ਇਹਦੇ ਵਿੱਚ ਮਾਨਯੋਗ ਸਾਡੇ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੀ ਹਦਾਇਤਾਂ ਮੁਤਾਬਕ ਜਿਹੜੀ ਨਸ਼ੇ ਵਿਰੋਧੀ ਮੁਹਿੰਮ ਚਲਾਈ ਗਈ ਹੈ, ਇਹਦੇ ਵਿੱਚ ਥਾਣਾ ਸਿਟੀ 1 ਨੂੰ ਜਿਹੜੀ ਕੱਲ ਵੱਡੀ ਸਫਲਤਾ ਮਿਲੀ ਹੈ। ਇਹਦੇ ਵਿੱਚ ਇੰਸਪੈਕਟਰ ਗੁਲਜਿੰਦਰ ਸਿੰਘ, ਜਿਹੜੇ ਐਸਐਚਓ ਸਾਡੇ ਸਿਟੀ ਮੋਗਾ ਨੇ, ਇਹਨਾਂ ਨੇ ਕੱਲ ਜਿਹੜੇ ਦੋ ਜਣੇ, ਇੱਕ ਅੰਗਰੇਜ਼ ਸਿੰਘ ਤੇ ਦੂਸਰਾ ਰਮਨਜੀਤ ਸਿੰਘ, ਇਹਨਾਂ ਦੋ ਜਣਿਆਂ ਨੂੰ ਸਮੇਤ ਇਹਨਾਂ ਦੀ ਹੋਂਡਾ ਸਿਟੀ ਗੱਡੀ ਗ੍ਰਿਫਤਾਰ ਕੀਤਾ, ਜਿਹਦੇ ਵਿੱਚੋਂ ਸਾਨੂੰ 2 ਕਿਲੋ 800 ਗ੍ਰਾਮ ਜਿਹੜੀ ਅਫੀਮ ਬਰਾਮਦ ਹੋਈ ਹੈ।
ਸਰ, ਦੋਨੋਂ ਆਰੋਪੀ ਕਿੱਥੋਂ ਦੇ ਜਿਹੜੇ ਰਹਿਣ ਵਾਲੇ?
ਇਹ ਜਿਹੜਾ ਅੰਗਰੇਜ਼ ਸਿੰਘ, ਇਹ ਵਾਸੀ ਪਟਿਆਲੇ ਦਾ, ਤਾਂ ਜਿਹੜਾ ਰਮਨਜੀਤ, ਇਹ ਕੈਂਥਲ ਦਾ ਰਹਿਣ ਵਾਲਾ ਜੀ।
ਸਰ, ਇਹਨਾਂ ਦਾ ਕੋਈ ਬੈਕਵਰਡ ਚੈੱਕ ਕੀਤਾ ਗਿਆ ਵੀ ਪਹਿਲਾਂ ਵੀ ਇੱਥੇ ਕਰਦੇ ਧੰਦਾ ਜਾਂ ਕਿੱਦਾਂ?
ਇਹਦੇ ਵਿੱਚ ਅਸੀਂ ਡਿਟੇਲ 'ਚ ਇਹਨਾਂ ਤੋਂ ਪੁੱਛਗਿੱਛ ਕਰਾਂਗੇ ਜੀ। ਅੱਜ ਅਸੀਂ ਪੇਸ਼ ਅਦਾਲਤ ਕਰਨੇ ਆ। ਪੇਸ਼ ਅਦਾਲਤ ਕਰਨ ਤੋਂ ਬਾਅਦ ਰਿਮਾਂਡ ਲੈ ਕੇ ਜੋ ਵੀ ਸਾਡੇ ਗੱਲ ਸਾਹਮਣੇ ਆਏਗੀ, ਦੱਸਿਆ ਜਾਊਗਾ।
ਸਰ, ਕਿਸੇ ਵਾਹੀਕਲ ਤੇ ਸੀ ਇਹ ਸਰ?
ਹਾਂ, ਇਹ ਜਿਹੜੀ ਇਹਨਾਂ ਕੋਲ ਹੋਂਡਾ ਸਿਟੀ ਗੱਡੀ ਸੀ, ਉਹਦੇ ਤੇ ਸਵਾਰ ਹੋ ਕੇ ਆਏ ਇਹ।
ਇਹ ਦੋਨਾਂ ਦੇ ਖਿਲਾਫ ਪਹਿਲਾਂ ਕਿੰਨੇ ਮਾਮਲੇ ਦਰਜ ਹੈ ਜੀ?
ਇਹ ਅਜੇ ਅਸੀਂ ਪਤਾ ਕਰਨਾ ਜੀ।